ਕੁਝ ਦਿਨਾਂ ਤੋਂ ਨੈਸ਼ਨਲ ਹਾਈਵੇ ਤੇ ਗੈਸ ਫੈਕਟਰੀ ਦੇ ਵਿਰੋਧ ਵਿੱਚ ਪਿੰਡ ਵਾਸੀਆਂ ਵੱਲੋਂ ਲੱਗਿਆ ਹੋਇਆ ਧਰਨਾ ਪੁਲਿਸ ਪ੍ਰਸ਼ਾਸਨ ਨੇ ਚੁਕਾਇਆ। ਬੀਤੀ ਰਾਤ ਇੱਕ ਵਜੇ ਰੋਡ ਐਕਸੀਡੈਂਟ ਵਿੱਚ ਏਸੀਪੀ ਸੰਦੀਪ ਸਿੰਘ ਅਤੇ ਉਹਨਾਂ ਦੇ ਗਨਮੈਨ ਪਰਮਜੋਤ ਸਿੰਘ ਦੀ ਰੋਡ ਐਕਸੀਡੈਂਟ ਵਿੱਚ ਮੌਤ ਹੋ ਗਈ ਸੀ ਅਤੇ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ, ਜਿਸ ਨੂੰ ਲੁਧਿਆਣਾ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਸੀ। ਐਕਸੀਡੈਂਟ ਦਾ ਕਾਰਨ ਓਵਰ ਸਪੀਡ ਸੀ ਤਾਂ ਇੱਕ ਕਾਰਨ ਹਾਈਵੇ ਤੇ ਲੱਗਿਆ ਹੋਇਆ ਧਰਨਾ ਵੀ ਸੀ। ਕੁਝ ਪਿੰਡਾਂ ਦੇ ਵਾਸੀਆਂ ਅਤੇ ਕਿਸਾਨ ਯੂਨੀਅਨ ਨੇ ਲੁਧਿਆਣਾ ਚੰਡੀਗੜ੍ਹ ਹਾਈਵੇ ਨੂੰ ਇੱਕ ਸਾਈਡ ਤੋਂ ਬੰਦ ਕੀਤਾ ਹੋਇਆ ਸੀ, ਜਿਸ ਕਾਰਨ ਵਾਹਨ ਇੱਕ ਸਾਈਡ ਤੋਂ ਹੀ ਆ ਜਾ ਰਹੇ ਸਨ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਅਗਰ ਲੋਕਾਂ ਵੱਲੋਂ ਇਹ ਧਰਨਾ ਨਾ ਲਗਾਇਆ ਹੁੰਦਾ ਤਾਂ ਸ਼ਾਇਦ ਇਹ ਭਿਆਨਕ ਹਾਦਸਾ ਨਾ ਵਾਪਰਦਾ ਅਤੇ ਕੀਮਤੀ ਜਾਨਾਂ ਤੋਂ ਹੱਥ ਨਾ ਧੋਣਾ ਪੈਂਦਾ। ਪ੍ਰਸ਼ਾਸਨ ਨੇ ਬਾਰ-ਬਾਰ ਸਮਝਾਉਣ ਤੋਂ ਬਾਅਦ ਵੀ ਪਿੰਡ ਵਾਸੀਆਂ ਨੇ ਇਹ ਧਰਨਾ ਨਹੀਂ ਚੁੱਕਿਆ। ਪਿੰਡ ਵਾਸੀਆਂ ਦਾ ਇਹ ਕਹਿਣਾ ਸੀ ਕਿ ਜਦੋਂ ਤੱਕ ਬਾਇਓਗੈਸ ਫੈਕਟਰੀ ਦਾ ਕੰਮ ਬੰਦ ਨਹੀਂ ਹੁੰਦਾ, ਇਹ ਧਰਨਾ ਨਹੀਂ ਚੱਕਿਆ ਜਾਵੇਗਾ। ਉਸ ਸਬੰਧ ਦੇ ਵਿੱਚ ਅੱਜ ਪੁਲਿਸ ਪ੍ਰਸ਼ਾਸਨ ਭਾਰੀ ਪੁਲਿਸ ਫੋਰਸ ਲੈ ਕੇ ਧਰਨੇ ਵਾਲੀ ਥਾਂ ਤੇ ਪਹੁੰਚੇ ਅਤੇ ਧਰਨਾਕਾਰੀਆਂ ਨਾਲ ਗੱਲਬਾਤ ਕਰ ਇਹ ਧਰਨਾ ਚੁਕਵਾ ਦਿੱਤਾ। ਪਰ ਧਰਨਾਕਾਰੀਆਂ ਦਾ ਕਹਿਣਾ ਹੈ ਕਿ ਇਹ ਧਰਨਾ ਸਮਾਪਤ ਨਹੀਂ ਹੋਇਆ, ਇਹ ਦੋ ਤਿੰਨ ਦਿਨ ਲਈ ਮੁਲਤਵੀ ਕੀਤਾ ਗਿਆ ਹੈ। ਅਗਲਾ ਧਰਨਾ ਇਸ ਤੋਂ ਵੱਡਾ ਲੱਗੇਗਾ। ਸੋਚਣਾ ਪਵੇਗਾ ਕਿ ਕੀ ਇਸ ਤਰ੍ਹਾਂ ਰੋਡ ਜਾਮ ਕਰਨਾ ਕਿੱਥੋਂ ਤੱਕ ਜਾਇਜ਼ ਹੈ। ਅਗਰ ਲੋਕਾਂ ਵੱਲੋਂ ਉਸ ਫੈਕਟਰੀ ਦਾ ਵਿਰੋਧ ਕਰਨਾ ਹੈ ਤਾਂ ਮਾਣਯੋਗ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਹਨ। ਦੂਸਰੇ ਪਾਸੇ ਇਹ ਗੱਲ ਵੀ ਕਹਿਣੀ ਬਣਦੀ ਹੈ ਕਿ ਇਸ ਨੂੰ ਲੋਕਾਂ ਦੀ ਜਿੱਦ ਅਤੇ ਪ੍ਰਸ਼ਾਸਨ ਦੀ ਨਲਾਇਕੀ ਕਿਹਾ ਜਾਵੇ ਤਾਂ ਕੋਈ ਗਲਤ ਗੱਲ ਨਹੀਂ ਹੋਵੇਗੀ। ਪ੍ਰਸ਼ਾਸਨ ਦੀ ਨਲਾਇਕੀ ਇਸ ਗੱਲ ਤੋਂ ਸਾਹਮਣੇ ਆ ਰਹੀ ਹੈ ਕਿ ਉਸ ਵੱਲੋਂ ਲੋਕਾਂ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਗਿਆ। ਲੋਕਾਂ ਵੱਲੋਂ ਜਿੱਦ ਵਿੱਚ ਆਪਣੀ ਮੰਗ ਮਨਵਾਉਣ ਵਾਸਤੇ ਧਰਨਾ ਲੱਗਾ ਦਿੱਤਾ, ਜਿਸ ਨਾਲ ਪ੍ਰਸ਼ਾਸਨ ਨੂੰ ਇੱਕ ਪਾਸੇ ਦਾ ਰੋਡ ਬੰਦ ਕਰਨਾ ਪਿਆ, ਜਿਸ ਦੇ ਚੱਲਦੇ ਹੋਏ ਭਿਆਨਕ ਹਾਦਸੇ ਵਿੱਚ ਲੁਧਿਆਣਾ ਦੇ ਜਾਂਬਾਜ਼ ਪੁਲਿਸ ਅਧਿਕਾਰੀਆਂ ਨੂੰ ਆਪਣੀ ਜਾਨ ਗਵਾਉਣੀ ਪਈ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਸਰ, ਤਕਰੀਬਨ ਚੌਥਾ ਦਿਨ ਸੀ, ਅੱਜ ਧਰਨਾ ਸਮਾਪਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੱਲ ਇਸ ਧਰਨੇ ਨੂੰ ਸਮਾਪਤ ਕਰਨ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਸੀ, ਜਿਹਦੇ ਵਿੱਚ ਚਾਰ ਪਿੰਡ ਦੇ ਨੁਮਾਇੰਦੇ ਸੀ, ਪੰਜ ਜਿਹੜੇ ਐਕਸਪਰਟ ਪਾਏ ਗਏ ਸੀ, ਜਿਹੜੇ ਕਿ ਐਗਰੀਕਲਚਰ ਨਾਲ ਰਿਲੇਟਡ ਨੇ, ਪੋਲਿਊਸ਼ਨ ਕੰਟਰੋਲ ਬੋਰਡ ਹੋ ਗਿਆ ਜਾਂ ਆਪਣਾ ਮੀਥੇਨ ਗੈਸ ਨਾਲ ਰਿਲੇਟਡ ਜਿਹੜਾ ਪੀਏਯੂ ਦਾ ਨੁਮਾਇੰਦਾ ਸੀਗਾ, ਪਲੱਸ ਜਿੱਥੋਂ ਇਹਨਾਂ ਨੂੰ ਪਰਮਿਸ਼ਨਾਂ ਮਿਲੀਆਂ ਸਨ, ਆਪਾਂ ਪੇਡਾ ਤੋਂ ਕਹਿ ਲਿਆ, ਉਹ ਸਾਰੇ ਨੁਮਾਇੰਦੇ ਜਿਹੜੇ ਮਿਲਾ ਕੇ ਇੱਕ ਕਮੇਟੀ ਬਣਾਈ ਗਈ ਸੀ। ਤੇ ਕਮੇਟੀ ਨੇ ਕੁਛ ਇੱਕ ਦੋ ਫੈਸਲੇ ਕੀਤੇ ਕੱਲ। ਉਸ ਤੋਂ ਬਾਅਦ ਜਿਹੜਾ ਆਸ਼ਵਾਸਨ ਦਿੱਤਾ ਗਿਆ ਤੇ then ਅੱਜ ਕੁਝ ਸਰਕਾਰ ਵੱਲੋਂ ਕੁਛ ਸੀਗਾ ਵੀ ਤੁਸੀਂ ਹਾਈਵੇ ਨਹੀਂ ਜਾਮ ਕਰ ਸਕਦੇ, ਜੇ ਧਰਨਾ ਦੇਣਾ ਦਿਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜਿਹੜੀਆਂ ਡੈਜ਼ਿਗਨੇਟਿਡ ਸਾਈਟਸ ਹੈਗੀਆਂ, ਜਿਵੇਂ ਕਿ ਸਮਰਾਲੇ ਦੀ ਗੱਲ ਕਰੀਏ ਤਾਂ ਦਾਣਾ ਮੰਡੀ ਹੈਗੀ ਹੈ, ਬੀਜਾ ਰੋਡ ਦੇ ਉੱਤੇ ਦਾਣਾ ਮੰਡੀ ਹੈਗੀ, ਉੱਥੇ ਜਾ ਕੇ ਧਰਨਾ ਦਿਓ।
ਪਰ ਉਹ
ਸੋ ਇਸ ਤਰ੍ਹਾਂ ਗੱਲਬਾਤ ਕਰਕੇ ਇਹ ਧਰਨਾ ਖਤਮ ਹੋਇਆ।
ਸਰ,
ਉਹਨਾਂ ਵੱਲੋਂ ਕਿਹਾ ਗਿਆ ਜੀ ਪੋਸਟਪੋਨ ਕੀਤਾ ਗਿਆ, ਦੁਬਾਰਾ ਲਗਾਇਆ ਜਾਊਗਾ ਇੱਕ ਅੱਧੇ ਦਿਨ ਤੱਕ।
ਵੀ ਇਹ ਜਿਹੜਾ ਇੱਕ ਏਸੀਪੀ ਦੀ ਡੈਥ ਹੋਈ ਆ।
ਦੇਖੋ ਵੇਖੋ, ਵਾਹਿਗੁਰੂ ਅਕਾਲ ਪੁਰਖ ਦੇ ਹੱਥ ਜੀਣਾ ਮਰਨਾ ਵੇ। ਬੰਦੇ ਦਾ ਡੈਥ ਹੋ ਗਈ, ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਮੇਰੇ ਉਹ ਮਤਲਬ ਥੋੜੀ ਦੇਰ ਆਪਾਂ ਨੂੰ ਇਕੱਠੇ ਕੰਮ ਕਰਨ ਦਾ ਸਮਾਂ ਵੀ ਮਿਲਿਆ। ਪਿਛਲੇ ਸਮੇਂ ਦੇ ਵਿੱਚ ਬਹੁਤ ਥੋੜ੍ਹਾ ਸਮਾਂ ਸੀਗਾ, ਕੁਝ ਦਿਨਾਂ ਦੀ ਗੱਲ ਕਰ ਕਹਿ ਲਈਏ। ਬਹੁਤ ਨਾਈਸ ਪਰਸਨ ਸਨ, ਇੱਕ ਨੇਕ ਇਨਸਾਨ ਕਹਿ ਸਕਦੇ ਆਪਾਂ ਨੂੰ। ਚਲੋ ਉਹਨੂੰ ਆਪਾਂ ਇੱਕ ਵੱਖਰੇ ਤੌਰ ਤੇ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਸ ਤਰ੍ਹਾਂ ਹੋਇਆ, ਕਿੱਦਾਂ ਨਹੀਂ ਹੋਇਆ। ਬਾਕੀ ਜੇ ਇਹ ਕਹਿੰਦੇ ਧਰਨਾ ਦੁਬਾਰਾ ਲਾਣਾ ਤੇ ਹਰ ਬੰਦੇ ਦਾ ਡੈਮੋਕ੍ਰੈਟਿਕ ਵੇ ਨਾਲ ਧਰਨਾ ਲਾਉਣਾ ਰਾਈਟ ਹੈ, ਪਰ ਡੈਜ਼ਿਗਨੇਟ ਪਲੇਸ ਤੇ, ਨੋਟ ਔਨ ਨੈਸ਼ਨਲ ਹਾਈਵੇ। ਜੇ ਨੈਸ਼ਨਲ ਹਾਈਵੇ ਤੇ ਕੋਈ ਧਰਨਾ ਲਾਉਂਦਾ ਜਾਂ ਇਸ ਤਰ੍ਹਾਂ ਦੀ ਗੱਲ ਦੁਬਾਰਾ ਕੀਤੀ ਜਾਂਦੀ ਤੇ ਸਰਕਾਰ ਉਹਨੂੰ ਸਖਤੀ ਨਾਲ ਨਿਪਟੇਗੀ।
ਠੀਕ ਹੈ।
ਉੱਪਰ ਕਰ ਲਾ। ਤੇ ਹਾਂਜੀ।
ਕੀ ਨਾਮ ਆ ਤੇ ਅਹੁਦਾ ਦੱਸ ਦਿਓ।
ਮਾਲਵਿੰਦਰ ਸਿੰਘ ਸਰਪੰਚ ਮੁਸ਼ਕਾਬਾਦ ਤੋਂ ਜੀ।
ਧਰਨਾ ਸਮਾਪਤ ਹੋਇਆ ਜੀ ਚਾਰ ਦਿਨਾਂ ਬਾਅਦ, ਚੌਥਾ ਦਿਨ।
ਸਮਾਪਤ ਨਹੀਂ ਹੋਇਆ ਜੀ, ਇਹ ਅਸੀਂ ਇੱਕ ਦੋ ਦਿਨ ਵਾਸਤੇ ਮੁਅੱਤਲ ਕੀਤਾ, ਇਹ ਦੁਬਾਰਾ ਲੱਗੂਗਾ ਜੀ।
ਕੀ ਕਾਰ ਕੀ ਕਾਰਨ ਜਿਹੜਾ ਮ-
ਕਾਰਨ ਜੋ ਰਾਜ ਉਹਤੇ ਰਾਤ ਮੰਨ ਲਓ ਇਹਨਾਂ ਨੇ ਜਿਹੜੇ ਉਸ ਦੋ ਮੁਲਾਜ਼ਮ ਮਰੇ ਨੇ ਵਿਚਾਰੇ, ਸਾਨੂੰ ਵੀ ਬਹੁਤ ਦੁੱਖ ਸੀ, ਕੋਈ ਸਟੇਜੀ ਕਾਰਵਾਈ ਜਾਂ ਕੋਈ ਹੋਰ ਆਪਣਾ ਕੁਝ ਨਹੀਂ ਕੀਤਾ, ਉਹਦੇ ਕਰਕੇ ਸਾਨੂੰ ਮੰਨ ਲਓ ਪੁਲਿਸ ਵੀ ਧੱਕਾ ਕਰ ਰਹੀ ਸੀ ਵੀ ਹਾਂ ਇਹਨਾਂ ਨੂੰ ਬਹਾਨਾ ਮਿਲ ਗਿਆ, ਚਲੋ ਕੋਈ ਗੱਲ ਨਹੀਂ।
ਤੇ ਗਾਹਾਂ ਵਾਲੇ ਕੀ ਪ੍ਰੋਗਰਾਮ ਹੋਣਗੇ ਫਿਰ?
ਗਾਹਾਂ ਵੀਰੇ ਅਸੀਂ ਇੱਕ ਦੋ ਦਿਨ ਚ ਪਿੰਡ 'ਚ ਮੀਟਿੰਗ ਕਰਕੇ ਇਸ ਤੋਂ ਵੀ ਕਿਹੜਾ ਧਰਨਾ ਲੱਗੂਗਾ।
ਠੀਕ।
ਸਾਰੀ ਜਥੇਬੰਦੀ ਤੁਹਾਡੇ ਨਾਲ ਹੈ ਜੀ, ਜਿਹੜੀਆਂ ਸੀਗੀਆਂ ਨਾਲ ਤੁਹਾਡੇ?
ਦੇਖੋ ਹੁਣ ਤੱਕ ਤਾਂ ਨਾਲ ਨੇ ਜੀ, ਬਾਕੀ ਹੁਣ ਮੀਟਿੰਗ ਕਰਾਂਗੇ ਫਿਰ ਦੇਖਾਂਗੇ ਕਿਵੇਂ ਹੱਲ ਹੁੰਦਾ ਜੀ, ਕੀ ਚੀਜ਼ ਬਣਦੀ ਹੈ।
ਕੀ ਤੁਸੀਂ ਫੈ- ਫੈਕਟਰੀ ਬੰਦ ਹੋਣ ਤੱਕ ਸੰਘਰਸ਼ ਕਰਦੇ ਰਹੋਗੇ?
ਚੱਲੂਗਾ ਜੀ। ਹੁਣ ਕਿਤੇ ਧਰਨਾ ਜਗਾ ਕਿਤੇ ਫੈਕਟਰੀ ਲੱਗੀ ਜੀ, ਜੇ ਕਿਤੇ ਧਰਨਾ ਲੱਗ ਚੱਕ ਕੇ ਆ ਗਿਆ ਫਿਰ ਕਿਤੇ ਫੈਕਟਰੀ ਲੱਗੀ ਜੀ, ਕੋਈ ਚੱਕਰ ਨਹੀਂ ਜੀ, ਇਹ ਤਾਂ ਚੱਲੀ ਜਾਂਦਾ ਬਾਅਦ ਘੱਟਾ।
ਇਹ ਨਹੀਂ ਜੀ ਲੱਗਣ ਦਿੰਦੇ ਹੈਗੇ। ਠੀਕ ਹੈ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਆ ਚੌਥੇ ਦਿਨ ਧਰਨਾ ਸਮਾਪਤ ਕੀਤੀ ਕੀਤਾ ਤੁਸੀਂ, ਕੀ ਹੈਗਾ ਜੀ ਇਹ ਸਾਰਾ, ਕੀ ਕਹਿਣਾ?
ਦੇਖੋ ਜੀ, ਇਹਦਾ ਮੇਨ ਰੀਜਨ ਸਾਡੇ ਪੰਜਾਬ ਪੁਲਿਸ ਦੇ ਬਹੁਤ ਹੀ ਹੋਣਹਾਰ ਅਫਸਰ ਆਫੀਸਰ ਸੀ, ਉਹਨਾਂ ਦਾ ਇੱਥੋਂ ਦੂਰ ਸਾਡੇ ਕੋਲ ਐਕਸੀਡੈਂਟ ਹੋ ਕੇ ਡੈਥ ਹੋ ਗਈ ਆ। ਨਾਲ ਉਹਨਾਂ ਦੇ ਨਾਲ ਬਹੁਤ ਉਹਨਾਂ ਦੇ ਹੋਰ ਵੀ ਮੁਲਾਜ਼ਮ ਸੀਗੇ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਆਪਣਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪ੍ਰਧਾਨ ਹੋਣ ਦੇ ਨਾਤੇ ਦੁੱਖ ਮੈਂ ਪੰਜਾਬ ਪੁਲਿਸ ਦੇ ਨਾਲ ਦੁੱਖ ਸਾਂਝਾ ਕਰਦਾ। ਸਾਡਾ ਪਰਿਵਾਰ ਆ, ਚਾਹੇ ਉਹ ਡਿਊਟੀ ਕਰ ਰਹੇ ਨੇ, ਇਸ ਕਰਕੇ ਅਸੀਂ ਇਹ ਧਰਨਾ ਦੋ ਤਿੰਨ ਦਿਨ ਲਈ ਆਪਣਾ ਪੋਸਟਪੋਨ ਕੀਤਾ ਵਾ ਤੇ ਅਗਲੀ ਰਣਨੀਤੀ ਆ ਵੀ ਉਹ ਮੀਟਿੰਗ ਦੇ ਵਿੱਚ ਤੈਅ ਕੀਤੀ ਜਾਊ।
ਠੀਕ।